ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਵਲੌਗ ਸ਼ੁਰੂ ਕੀਤਾ ਹੈ ਅੱਜ ਲੇਟ, ਕਿਉਂਕਿ ਸਵੇਰੇ ਕੰਮ ਕਾਰ ਦੇ ਵਿੱਚ ਟਾਈਮ ਨਹੀਂ ਲੱਗਿਆ। ਬੱਚੇ ਸਕੂਲ ਗਏ ਨੇ, ਹੁਣ ਤਾਂ ਸਕੂਲ ਤੋਂ ਵਾਪਸ ਆਉਣ ਵਾਲੇ ਨੇ ਘਰ। ਤੇ ਮੈਂ ਕਰ ਰਹੀ ਹਾਂ ਮਸ਼ੀਨ ਦਾ ਕੰਮ, ਸਟਿਚਿੰਗ ਕਰ ਰਹੀ ਹਾਂ, ਸਲਵਾਰ ਸਟਿਚ ਕਰ ਰਹੀ ਹਾਂ, ਸ਼ਰਟ ਸਟਿਚ ਹੋ ਗਈ ਹੈ। ਤੇ ਨਾਲ ਹੀ ਇੱਧਰ ਸੋ ਰਿਹਾ ਦਿਲਾਵਰ, ਤੁਹਾਨੂੰ ਦਿਖਾਉਂਦੀ ਹਾਂ। ਇੱਧਰ ਦਿਲਾਵਰ ਸੋ ਰਿਹਾ ਤੇ ਆਪਣੇ ਖਿਲੌਣੇ ਇੱਥੇ ਰੱਖ ਕੇ ਦੇਖੋ ਖਿਲਾਰੇ ਹੋਏ ਨੇ ਸਾਰੇ, ਖੇਲਦਾ ਖੇਲਦਾ ਸੋ ਗਿਆ। ਇੱਕ ਆਪਦੀ ਚਾਕਲੇਟ ਰੱਖੀ ਹੈ ਨਾਲ, ਨਾਲ ਖਿਲੌਣੇ ਸਾਰੇ। ਤੇ ਬੱਚੇ ਆਉਂਦੇ ਨੇ ਸਕੂਲ ਤੋਂ, ਫਿਰ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਬੱਚਿਆਂ ਦੇ ਨਾਲ। ਤੇ ਹੁਣ ਕਰ ਰਹੀ ਹਾਂ ਸੂਟ ਸਟਿਚ। ਇੱਧਰ ਪਾਈ ਹੋਈ ਹੈ ਜੀ ਕਣਕ ਸੁੱਕਣੇ, ਛਾਂ ਆ ਗਈ ਹੈ ਹੁਣ। ਪਹਿਲਾਂ ਧੁੱਪ ਸੀਗੀ, ਹੁਣ ਛਾਂ ਆ ਗਈ ਅੱਧੀ। ਤੇ ਕਣਕ ਪਾਈ ਹੋਈ ਹੈ ਧੁੱਪ ਲਵਾਉਣ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਰਿਹਾ ਦਿਨ?
ਬਹੁਤ ਵਧੀਆ।
ਬੱਚੇ ਆ ਗਏ ਨੇ ਸਕੂਲ ਤੋਂ ਵਾਪਸ। ਹਾਂ, ਉੱਠ ਗਏ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹੋ ਗਿਆ ਬਾਬਰ ਨੂੰ? ਕੀ ਹੋ ਗਿਆ ਬਾਬਰ ਨੂੰ? ਕੀ ਲੈਣਾ? ਟਿੱਲਾ ਕੀ ਕਰਨਾ? ਹੈਂ? ਪੌਪਕੌਰਨ ਲੈਣੇ? ਨਹੀਂ, ਇਹ ਗੰਦੇ ਹੁੰਦੇ।
ਨਹੀਂ, ਗੰਦੇ ਨਹੀਂ ਹੁੰਦੇ।
ਆਪਾਂ ਪਾਪਾ ਕੋਲੋਂ ਮੰਗਵਾਵਾਂਗੇ ਸ਼ਾਮ ਨੂੰ, ਚੰਗਾ? ਮੈਂ ਵਾਧੂ ਸਾਰੇ ਬਣਾ ਕੇ ਦਊਂਗੀ ਘਰੇ, ਓਕੇ?
ਅੱਜ ਆਪਾਂ ਖੇਡੀਏ, ਆ ਜਾਓ।
ਤੇ ਖੇਡੋ ਦੀਦੀ ਨਾਲ।
ਫੜੋ।
ਕਿਵੇਂ ਰਿਹਾ ਦਿਨ?
ਬਹੁਤ ਵਧੀਆ।
ਕਿੰਨੇ ਟੈਸਟ ਹੋਏ ਅੱਜ?
ਅੱਜ 3।
ਕਿੰਨੇ, ਕਿਹੜੇ ਕਿਹੜੇ?
ਇੱਕ ਪੰਜਾਬੀ ਦਾ, ਹਿੰਦੀ ਦਾ ਤੇ ਸਾਇੰਸ ਦਾ।
ਠੀਕ ਹੈ ਜੀ, ਦਿਖਾਓ ਕਿੰਨੇ ਮਾਰਕਸ ਆਏ? ਟਿੱਲਾ ਨਹੀਂ ਲੈਣਾ ਆਪਾਂ। ਮਮ ਕਰ ਲੈਂਦੇ, ਮਮ ਕਰ ਲੈਂਦੇ।
ਮਾਂ ਬਣਾ ਰਹੇ ਨੇ ਰੋਟੀ।
ਰੋਟੀ ਬਣ ਰਹੀ ਹੈ ਜੀ ਆਲੂ ਵਾਲੀ, ਆਲੂ ਦੇ ਪਰੌਂਠੇ ਬਣ ਰਹੇ ਨੇ, ਨਾਲ ਹੀ ਰੱਖੀ ਹੈ ਚਾਹ। ਨਾਲ ਬੱਚੇ ਚਾਹ ਪੀਣਗੇ, ਨਾਲ ਖਾਣਗੇ ਰੋਟੀ। ਬੱਚਿਆਂ ਨੇ ਰੋਟੀ ਖਾ ਲਈ ਹੈ ਤੇ ਹੁਣ ਮੈਂ ਬਣਾਈ ਹੈ ਚਾਹ ਨਾਲ, ਤੇ ਨਾਲ ਬਣਾਈ ਹੈ ਇੱਕ ਆਪਣੀ ਰੋਟੀ। ਇੱਧਰ ਦਿਲਾਵਰ ਨੇ ਨਹਾ ਲਿਆ ਜੀ ਸਿਰ, ਵਾਲ ਧੋਤੇ ਨੇ ਇਹਦੇ। ਹਾਂਜੀ, ਕੀ ਕਰਦੇ ਮਿੱਠੂ?
ਹੈਲੋ ਕਰ ਦੇ ਉੱਤੇ। ਪਹਿਲਾਂ ਹੈਲੋ ਕਰੋ ਨਾ, ਆਪਾਂ ਫਿਰ ਕਰਦੇ ਹਾਂ। ਹੈਲੋ ਕਰ ਦੇ ਪਹਿਲਾਂ।
ਤੇ ਤਰਨਦੀਪ ਇਹਦੇ ਵਾਲ ਸੁਕਾ ਰਹੀ ਹੈ ਡਰਾਇਰ ਦੇ ਨਾਲ, ਤੇ ਨਾਲ ਦੇਖ ਰਿਹਾ ਫੋਨ। ਤੇ ਸ਼ਿਵਰਾਜ ਨਹਾ ਕੇ ਚਲਾ ਗਿਆ ਨੀਚੇ। ਤੇ ਇੱਧਰ ਮੈਂ ਬਣਾਉਣ ਲੱਗੀ ਹੁਣ ਚਾਵਲ। ਅੱਜ ਬਣਾਵਾਂਗੇ ਨਮਕੀਨ ਚਾਵਲ। ਇੱਧਰ ਤੜਕਾ ਮੈਂ ਕੱਟ ਲਿਆ, ਕੁੱਕਰ ਰੱਖਿਆ ਹੈ ਗੈਸ ਤੇ, ਤੇ ਬਣਾਵਾਂਗੇ ਚਾਵਲ।
ਉਧਰ ਸ਼ਿਵਰਾਜ ਨੇ ਤੇ ਦਿਲਾਵਰ ਨਹਾ ਲਿਆ, ਹੁਣ ਨਹਾਉਣ ਲੱਗੀ ਹੈ ਤਰਨਦੀਪ, ਸਿਰ ਨਵਾਵਾਂਗੇ ਇਹਨੂੰ। ਤੇ ਮਨਕੀਰਤ ਅਜੇ ਨੀਚੇ ਹੈ, ਫਿਰ ਉਹਨੂੰ ਵੀ ਸਿਰ ਨਵਾਵਾਂਗੇ। ਇੱਧਰ ਦੋਨੋਂ ਚਿਪਕੇ ਨੇ ਫੋਨ ਨੂੰ। ਹਾਂਜੀ, ਕੀ ਕਰਦੇ ਹੋ? ਹੈਲੋ ਸ਼ਿਵ।
ਕੋਈ ਨਹੀਂ, ਫੋਨ ਦੇਖਦੇ ਪਏ।
ਚਾਵਲ ਮੈਂ ਬਣਾ ਲਏ ਨੇ, ਤੜਕਾ ਲਗਾ ਲਿਆ ਹੈ ਤੇ ਇੱਕ ਵਿਸਲ ਹੋ ਗਈ ਹੈ, ਗੈਸ ਕਰਤੀ ਹੈ ਬੰਦ। ਤੇ ਹੁਣ ਥੋੜੀ ਦੇਰ ਬਾਅਦ ਜੋ ਸਟੀਮ ਨਿਕਲ ਜਾਏਗੀ, ਫਿਰ ਚਾਵਲ ਦੇਖਾਂਗੇ ਤੇ ਨਾਲ ਖਾਵਾਂਗੇ, ਨਾਲ ਬੱਚਿਆਂ ਨੂੰ ਖਵਾਵਾਂਗੇ। ਇੱਧਰ ਬੱਚਿਆਂ ਨੇ ਨਹਾ ਲਿਆ ਸਿਰ ਤੇ ਹੁਣ ਖਾਣ ਲੱਗੇ ਨੇ ਰੋਟੀ। ਇੱਧਰ ਮੇਰਾ ਮਿੱਠੂ, ਗੰਦਾ ਬੱਚਾ। ਇੱਧਰ ਤਰਨਦੀਪ ਲੈ ਆਈ ਹੈ ਚਾਵਲ ਆਪਣੇ ਤੇ ਖਾਣ ਲੱਗੇ ਨੇ। ਹਾਂਜੀ, ਤੁਸੀਂ ਵਿੱਚ।
ਇੱਧਰ ਆ ਗਈ ਸਰਗੁਣ। ਸਾਰਿਆਂ ਨੂੰ।